ਪਰਮ ਸਤਿਕਾਰਯੋਗ ਸੱਥਾਂ ਦੇ ਬਾਨੀ ਡਾਕਟਰ ਨਿਰਮਲ ਸਿੰਘ ਜੀ, ਡਾਕਟਰ ਪਰਮਿੰਦਰ ਸਿੰਘ ਬੈਨੀਪਾਲ ਜੀ, ਸਾਡੀ ਪੰਜਾਬੀ ਸੱਥ ਬਰਵਾਲੀ ਦੇ ਸੰਚਾਲਕ ਸਰਦਾਰ ਗੁਰਦੀਪ ਸਿੰਘ ਕੰਗ, ਨਵਜੋਤ ਸਿੰਘ ਜਰਗ, ਬੀਬੀ ਚਰਨਜੀਤ ਕੌਰ ਧਾਲੀਵਾਲ, ਸਨਮਾਨਿਤ ਸ਼ਖਸੀਅਤਾਂ, ਭੈਣੋ, ਭਰਾਓ ਤੇ ਪਿਆਰੇ ਬੱਚਿਓ, ਮੈਂ ਸਿਰਫ ਸਰਦਾਰ ਗੁਰਦੀਪ ਸਿੰਘ ਕੰਗ ਹੋਰਾਂ ਨੂੰ ਮੁਬਾਰਕਬਾਦ ਦੇਣੀ ਹੈ ਵੀ ਜਿਹੜੀਆਂ ਸ਼ਖਸੀਅਤਾਂ ਦੀ ਤੁਸੀਂ ਚੋਣ ਕੀਤੀ ਹੈ, ਉਹ ਬੜੀਆਂ ਕਮਾਲ ਦੀਆਂ ਸ਼ਖਸੀਅਤਾਂ ਨੇ। ਇਹਦੇ ਨਾਲ ਸਾਡਾ ਆਪਣਾ ਸਿਰ ਵੀ ਬੜਾ ਮਾਣ ਦੇ ਨਾਲ ਉੱਚਾ ਹੋਇਆ। ਵਿਸਥਾਰ ਦੇ ਨਾਲ ਸੱਥਾਂ ਬਾਰੇ ਗੱਲਬਾਤ ਡਾਕਟਰ ਨਿਰਮਲ ਸਿੰਘ ਜੀ ਕਰਨਗੇ। ਮੈਂ ਸਿਰਫ ਇੱਕ ਬੇਨਤੀ ਕਰਨੀ ਹੈ, ਜੇ ਆਪਾਂ ਆਪਣੇ ਪਿੰਡਾਂ ਨੂੰ ਬਚਾਉਣਾ, ਆਪਣੇ ਦੇਸ਼ ਨੂੰ ਬਚਾਉਣਾ, ਉਹਦਾ ਇੱਕੋ ਇੱਕ ਰਾਹ ਆ, ਆਪਾਂ ਛੋਟੀ ਉਮਰ ਤੋਂ ਹੀ ਆਪਣੇ ਬੱਚਿਆਂ ਨੂੰ ਆਪਣੀ ਬੋਲੀ ਦੇ ਨਾਲ, ਸੱਭਿਆਚਾਰ ਦੇ ਨਾਲ ਤੇ ਵਿਰਾਸਤ ਦੇ ਨਾਲ ਜੋੜ ਦਈਏ। ਜੇ ਕਿਸੇ ਨੇ ਇਹ ਭੁਲੇਖਾ ਪਾਲਿਆ ਹੋਇਆ ਹੈ ਵੀ ਮੈਂ ਬਹੁਤ ਵੱਡਾ ਦੇਸ਼ ਪ੍ਰੇਮੀ ਹਾਂ, ਜਿੰਨਾ ਚਿਰ ਕੋਈ ਵਿਅਕਤੀ ਆਪਣੇ ਪਿੰਡ ਨੂੰ ਪ੍ਰੇਮ ਨਹੀਂ ਕਰਦਾ, ਆਪਣੇ ਸ਼ਹਿਰ ਨੂੰ ਪ੍ਰੇਮ ਨਹੀਂ ਕਰਦਾ, ਆਪਣੀ ਬੋਲੀ ਨੂੰ ਪ੍ਰੇਮ ਨਹੀਂ ਕਰਦਾ, ਉਹ ਦੇਸ਼ ਪ੍ਰੇਮੀ ਨਹੀਂ ਹੋ ਸਕਦਾ। ਇਹ ਪਹਿਲੀ ਸ਼ਰਤ ਆ। ਜਿਹੜੀਆਂ ਕੌਮਾਂ ਆਪਣੀ ਬੋਲੀ ਨੂੰ, ਸੱਭਿਆਚਾਰ ਨੂੰ ਤੇ ਵਿਰਾਸਤ ਨੂੰ ਭੁੱਲ ਜਾਂਦੀਆਂ, ਉਹ ਲੰਮਾ ਸਮਾਂ ਸੰਸਾਰ ਤੇ ਨਹੀਂ ਟਿਕ ਸਕਦੀਆਂ। ਇਹ ਬੋਲੀ ਤੇ ਸੱਭਿਆਚਾਰ ਦੇ ਨਾਲੋਂ ਲੋਕਾਂ ਨੂੰ ਤੋੜਿਆ ਕਿਉਂ ਜਾਂਦਾ? ਜਿਹੜਾ ਬੰਦਾ ਆਪਣੀ ਬੋਲੀ ਦੇ ਨਾਲ, ਸੱਭਿਆਚਾਰ ਦੇ ਨਾਲ, ਇਤਿਹਾਸ ਦੇ ਨਾਲ ਜੁੜ ਜਾਂਦਾ, ਉਹਨੂੰ ਉਹਦੇ ਨਿਸ਼ਾਨੇ ਤੋਂ ਪਰੇ ਕਰਨਾ ਬੜਾ ਔਖਾ। ਉਹਨੂੰ ਤੁਸੀਂ ਪਿਛਲੱਗ ਨਹੀਂ ਬਣਾ ਸਕਦੇ। ਜਿਹੜੀਆਂ ਹਕੂਮਤਾਂ ਆ, ਉਹਨਾਂ ਨੂੰ ਪਿਛਲੱਗ ਕਿਸਮ ਦੇ ਬੰਦੇ ਚਾਹੀਦੇ ਆ ਵੀ ਅਸੀਂ ਜੋ ਮਰਜ਼ੀ ਕਰੀ ਜਾਈਏ ਤੇ ਸਾਡੇ ਮਗਰ ਮਗਰ ਲੱਗੇ ਰਹਿਣ। ਇਸ ਕਰਕੇ ਇਹ ਗੱਲ ਸਾਨੂੰ ਸਮਝਣੀ ਪੈਣੀ ਆ, ਜੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ, ਪੰਜਾਬ ਦੀ, ਪਿੰਡ ਦੀ, ਘਰ ਦੀ ਤਰੱਕੀ ਕਰਨੀ ਆ, ਇਹ ਇੱਕੋ ਇੱਕ ਰਾਹ ਕਿ ਬੱਚਿਆਂ ਨੂੰ ਬੋਲੀ, ਸੱਭਿਆਚਾਰ ਤੇ ਵਿਰਾਸਤ ਦੇ ਨਾਲ ਜੋੜ ਦਈਏ।
ਮੈਂ ਦੋ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਰਿਹਾ। ਮੈਂ ਆਪਣੇ ਲੋਕਾਂ ਨੂੰ ਉੱਥੇ ਖੱਜਲ ਖੁਆਰ ਹੁੰਦੇ ਦੇਖਿਆ ਤੇ ਮੈਂ ਉਹਦੇ ਤੋਂ ਸਿੱਟਾ ਕੱਢਿਆ ਵੀ ਸਾਡੇ ਲੋਕਾਂ ਦੀ ਖੱਜਲ ਖੁਆਰੀ ਕਿਵੇਂ ਘਟੇ, ਕਿੱਦਾਂ ਠੀਕ ਹੋਵੇ। ਜਿੰਨਾ ਚਿਰ ਤੁਹਾਡੇ ਆਪਣੇ ਬੱਚੇ ਪੜ੍ਹ ਕੇ ਅਫਸਰ ਨਹੀਂ ਬਣਦੇ, ਰਾਜ ਸੱਤਾ ਤੁਹਾਡੇ ਆਪਣੇ ਹੱਥ ਵਿੱਚ ਨਹੀਂ ਆਉਂਦੀ, ਓਨਾ ਚਿਰ ਤੁਹਾਡਾ ਸੁਧਾਰ ਨਹੀਂ ਹੋਣਾ। ਇਹ ਬਦਲਾਅ ਤੁਸੀਂ ਦੇਖ ਲਿਆ, ਕਿਉਂਕਿ ਮੈਂ ਸਰਕਾਰੀ ਅਫਸਰ ਰਿਹਾ ਤੇ ਉੱਤੇ ਕੋਈ ਕਮੈਂਟ ਨਹੀਂ ਕਰ ਸਕਦਾ। ਗੁਰੂ ਗੋਬਿੰਦ ਸਿੰਘ ਸਾਹਿਬ ਸਦੀਆਂ ਪਹਿਲਾਂ ਸਾਨੂੰ ਦੱਸ ਗਏ ਸੀ, ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਇਸ ਕਰਕੇ ਸਾਨੂੰ ਸੋਚ ਵਿਚਾਰ ਕਰਨੀ ਪੈਣੀ ਆ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੈਂ ਸਿਰਫ ਇਹੀ ਬੇਨਤੀ ਕਰਨੀ ਸੀ ਕਿ ਆਪਾਂ ਕਿਸੇ ਵੱਲ ਨਾ ਦੇਖੀਏ, ਆਪਣੇ ਬੱਚਿਆਂ ਨੂੰ ਤਿਆਰ ਕਰੀਏ ਤੇ ਫੇਰ ਹੀ ਸਾਡਾ ਆਪਣਾ, ਸਾਡੀ ਕੌਮ ਦਾ, ਸਾਡੇ ਦੇਸ਼ ਦਾ ਭਲਾ ਹੋਣਾ। ਇੱਕ ਵਾਰ ਫਿਰ ਸਰਦਾਰ ਗੁਰਦੀਪ ਸਿੰਘ ਕੰਗ ਹੋਰਾਂ ਦਾ ਸਮੁੱਚਾ ਪ੍ਰਬੰਧ ਕਰਨ ਦੇ ਲਈ ਤੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ, ਸਾਰਿਆਂ ਦਾ ਤੁਸੀਂ ਬਹੁਤ ਵੱਡਾ ਨਾਲ ਸਹਿਯੋਗ ਕੀਤਾ। ਇੱਥੋਂ ਦੀ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿੰਨੇ ਵੀ ਸੁਹਿਰਦ ਸੱਜਣ ਨਾਲ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।